ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਇਹਦੇ ਨਵੇਂ ਵਲੋਗ ਦੇ ਵਿੱਚ। ਅੱਜ ਆਪਾਂ ਇੱਥੇ ਮੋਟਰ ਤੇ ਬੈਠੇ ਆ। ਸਲਾਹ ਕੋਈ ਨਹੀਂ, ਅੱਜ ਪਤਾ ਨਹੀਂ ਕਿੱਥੇ ਜਾਣਾ ਕਿੱਧਰ ਨਹੀਂ। ਇੱਕ ਸੈਕਿੰਡ, ਦੂਜਾ ਕੈਮਰਾ ਕਰਾਂ ਮੈਂ। ਆਹ ਵੇਖੋ, ਅਸੀਂ ਮੋਟਰ ਤੇ ਖੜੇ ਸਾਇਦ ਸਟਾਰਟਿੰਗ ਕਰਨ ਵਾਸਤੇ। ਹੁਣ ਪਤਾ ਨਹੀਂ ਕਿੱਧਰ ਜਾਣਾ ਕਿੱਧਰ ਨਹੀਂ। ਕਿੱਧਰ ਜਾਣਾ ਸ਼ਾਇਦ?
ਵੇਖੋ ਰੱਬ ਆਸਰੇ।
ਚੱਲ ਫਿਰ ਕਰਤਾ ਸੀ ਬੁਲਟ ਸਟਾਰਟ। ਚਲੋ ਜਿੱਥੇ ਜਾਵਾਂਗੇ ਉੱਥੇ ਜਾ ਕੇ ਤੁਹਾਨੂੰ ਮਿਲਾਂਗੇ, ਜਿੱਧਰ ਸਲਾਹ ਬਣੀ। ਅਸੀਂ ਅਸੀਂ ਡੇਰਿਆਂ ਦੇ ਇੱਥੇ ਸਾਧਨਵਾਸ ਵਾਲੇ ਰੋਡ ਤੇ। ਹੁਣ ਅਸੀਂ ਸਿਕੰਦਰ ਦਾ ਡੇਰਾ, ਇੱਧਰ ਮਾਸ ਨੇ, ਇੱਧਰ ਬੱਕਰੇ ਨੇ, ਇੱਧਰ ਡੇਰਾ ਹੈ, ਇੱਧਰ ਹੈ ਆਪਣਾ ਕੀ ਕਹਿੰਦੇ ਨੇ ਸਰੋਵਰ ਹੈ, ਇੱਧਰ ਲੰਗਰ ਆ।
ਸਿਕੰਦਰ ਦਾ ਡੇਰਾ।
ਹੁਣ ਅਸੀਂ ਸਾਧਨਵਾਸ ਆ ਗਏ। ਸਾਧਨਵਾਸ ਆ ਗਏ, ਸਾਧਨਵਾਸ।
ਦੇ ਸੜ ਗਿਆ।
ਇੱਧਰ ਜਾਂਦੇ ਆ ਰਾਹ ਘੱਗਰ ਨੂੰ। ਇੱਧਰ ਤਾਂ ਮੱਝਾਂ ਹੀ ਬੜੀਆਂ ਆਉਂਦੀਆਂ ਨੇ। ਹੁਣ ਤੁਹਾਨੂੰ ਅਸੀਂ ਘੱਗਰ ਤੇ ਜਾ ਕੇ ਮਿਲਦੇ ਆ। ਘੱਗਰ ਵਾਲੇ ਪੁਲ ਤੇ ਇੱਧਰ ਇੱਕ ਘੱਗਰ। ਘੱਗਰ ਤਾਂ ਬਹੁਤ ਜ਼ਿਆਦਾ ਭਰੀ ਆਉਂਦੀ ਹੈ ਸਹਿਜ ਹਨਾ।
ਹੂੰ।
ਉਹ ਵੇਖੋ, ਉੱਥੋਂ ਤਾਂ ਪਾਣੀ ਵੀ ਪੈਣ ਡਿਆ ਪੈਲੀਆਂ 'ਚ।
ਕਿੱਥੋਂ?
ਉੱਥੋਂ ਵੇਖ।
ਹਾਂ।
ਹੂੰ, ਉਹ ਬੜੀ ਜ਼ਿਆਦਾ ਭਰੀ ਏ। ਸਪੀਡ ਵੀ ਤਾਂ ਵੇਖ ਪਾਣੀ ਦੀ ਕਿੰਨੀ ਹੈ।
ਹੂੰ। ਹੂੰ।
ਪਰਲੇ ਪਾਸੇ ਕਹਿੰਦੇ ਨਾਲੇ ਪੈਲੀਆਂ 'ਚ ਪੈਣ ਵੀ ਲੱਗ ਗਿਆ ਮਾੜਾ ਮਾੜਾ। ਵੇਖਦੇ ਆ ਪਰਲੇ ਪਾਸੇ ਜਾ ਕੇ। ਆ ਜਾ ਪਰਲੇ ਪਾਸੇ। ਆਹ ਵੇਖੋ ਇੱਧਰ ਕਿੰਨੀ ਭਰੀ ਆਉਂਦੀ ਏ। ਉਧਰੋਂ ਪੈਣ ਲੱਗਿਆ ਪਾਣੀ ਪੈਲੀਆਂ 'ਚ। ਨਾਲੇ ਕਹਿੰਦੇ ਨੇ ਪਿੱਛੇ ਪਾਣੀ ਘਟ ਗਿਆ, ਇੱਥੇ ਜਾ ਕੇ ਸ਼ਾਇਦ ਹੋਰ ਵਧਣ ਲੱਗ ਗਿਆ ਪਾਣੀ।
ਹੂੰ। ਥੱਲੇ ਵੇਖ ਕਿਵੇਂ ਗੋਲ ਗੋਲ ਜਿਹੇ ਬਣਦੇ ਨੇ ਭੀੜ ਨਾਲ।
ਹੂੰ, ਸਪੀਡ ਹੈ ਪਾਣੀ ਦੀ। ਸਹੀ ਆਪਾਂ ਪਹਿਲਾਂ ਵੇਖਣ ਆਏ ਸੀ ਦੋ ਤਿੰਨ ਵਾਰੀ, ਉਦੋਂ ਕੋਈ ਨਹੀਂ ਇੰਨਾ ਸੀ। ਉਦੋਂ ਦਰਖਤ ਵੀ ਵੇਖਦਾ ਹੁੰਦਾ ਸੀ, ਉਦੋਂ ਦਰਖਤ ਵੀ ਡੁੱਬ ਗਿਆ ਹੁਣ।
ਹੂੰ। ਉਹ ਵੇਖੋ, ਉਧਰ ਤੱਕ ਪਾਣੀ ਤੁਰ ਗਿਆ।
ਸਪੇਦਾ ਵੀ ਡਿੱਗ ਗਿਆ।
ਸਾਈਡ ਵੇਖ।
ਹੂੰ।
ਉਹ ਇੱਧਰ ਤਾਂ ਪੈਲੀਆਂ ਕਣੀ ਹੋ ਗਿਆ, ਪੈਲੀਆਂ ਤਾਂ ਬਹੁਤ ਤਾਂ ਬਹੁਤ ਫਰਕ ਏ। ਹਜੇ ਕਹਿੰਦੇ ਨੇ ਮੂਣਕ ਕਣੀਆਂ ਪਾੜ ਪੈ ਗਿਆ ਘੱਗਰ ਦਾ। ਨਾ ਪਾਣੀ ਤਾਂ ਕੋਈ ਨਹੀਂ ਘਟਿਆ ਸਹਿਜ, ਮੈਨੂੰ ਲੱਗਦਾ ਵਧਿਆ ਨਹੀਂ ਨਾ ਘਟਿਆ, ਮਾੜਾ ਮੋਟਾ ਇੰਚ ਉਂਚ ਘਟਿਆ, ਦਰਖਤ ਦੀ ਨਿਸ਼ਾਨੀ ਨਹੀਂ ਲੱਗੀ।
ਹਾਂ। ਹੂੰ। ਉਹ ਤੇ ਊਂ ਪਾਣੀ ਲੱਗਿਆ ਹੈ। ਜਦੋਂ ਜ਼ਿਆਦੀ ਝਾਲ ਜੀ ਕਰ।
ਓਨਾ ਹੀ ਪਾਣੀ, ਜੇ ਪਾਣੀ ਵੱਧ ਗਿਆ ਨਾ ਉਹ ਉਹਦੇ ਮੱਕੀ 'ਚ ਪਾਣੀ ਪੈ ਜਾਏਗਾ। ਉਹ ਮੱਕੀ ਚਰੀ ਕੀ ਹੈ,
ਚਰੀ ਹੈ ਮਾਮਾ।
ਚਰੀ 'ਚ ਪਾਣੀ ਪੈ ਜਾਏਗਾ ਉਹਦੀ 'ਚ, ਚਰੀ ਘੱਗਰ ਦੇ ਵਿੱਚ ਐਡ ਹੋ ਜਾਏਗੀ। ਸਹੀ ਇਹ ਤਾਂ ਨਹੀਂ,
ਪੱਠਿਆਂ ਚ ਪੱਠਿਆਂ ਚ ਪੱਠਿਆਂ।
ਇਹ ਤਾਂ ਨਹੀਂ ਚਰੀ ਵੱਢਣ ਆਉਂਦੇ ਹੋਣੇ ਡਰਦੇ ਮਾਰੇ।
ਬੰਦ ਕਰਕੇ ਦੁਬਾਰਾ ਸਟਾਰਟ ਕਰ।
ਇੱਧਰ ਤਾਂ ਚਿੜੀਆਂ ਦੇ ਘੋਂਸਲੇ ਕਿਹੋ ਜਿਹੇ ਨੇ ਬਣਾਏ ਨੇ ਨਾ, ਜਿਵੇਂ ਬਣਾ ਕੇ ਲਿਆਂਦੇ ਨਹੀਂ ਹੁੰਦੇ ਉਵੇਂ ਤੇ ਚਿੜੀਆਂ ਨੇ ਆਪ ਬਣਾਏ ਨੇ।
ਹੂੰ।
ਹੁਣ ਅਸੀਂ ਚੱਲੇ ਸੀ ਇਧਰੋਂ ਘਰ ਵਾਪਸ। ਪਾਣੀ ਤਾਂ ਬਹੁਤ ਹੈਗੇ ਆ, ਬਹੁਤ ਜ਼ਿਆਦਾ ਹੈ ਪਾਣੀ। ਜੇ ਤੇ ਘਟਿਆ ਹੁੰਦਾ ਪਤਾ ਲੱਗ ਜਾਣਾ ਸੀ, ਅੱਜ ਤਾਂ ਉਨਾ ਹੀ ਹੁੰਦਾ ਪਾਣੀ। ਹੂੰ ਥੱਲੇ ਉਤਰ ਗਿਆ ਪਾਣੀ। ਅੱਛਾ, ਪਹਿਲਾਂ ਘਾਹ ਤੱਕ ਹੈ ਸੀ।
ਪਹਿਲਾਂ ਡੁੱਬਿਆ ਸੀ ਉਹਦੇ। ਕਿੱਥੋਂ ਤੁਸੀਂ?
ਅਸੀਂ ਕਾਲੀਏ ਤੋਂ।
ਆ ਆ ਨਹੀਂ ਜਿਹੜਾ ਘਾਹ ਦੇਖਾ ਉਹ ਪੁਲ ਦੇ ਵੀ ਘਟਿਆ ਹੋਇਆ ਪਾਣੀ।
ਹਾਂ ਹਾਂਜੀ।
ਵੈਸੇ ਐ ਵੀ ਇੱਕ ਲੱਖ ਨਹੀਂ ਉਤਰਦਾ, ਹੌਲੀ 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 ਉਤਰੂਗਾ।
ਅੱਛਾ, ਘੱਟ। ਹਾਂ,
ਉਧਰੋਂ ਦਾ ਕਿੰਨੀ ਸਪੀਡ ਹੈ?
ਹਟੇ
ਹੂੰ।
ਪਾਣੀ ਦੀ ਸਪੀਡ ਬੜੀ ਹੈ।
ਉਧਰੋਂ ਕਿੰਨੀ ਸਪੀਡ ਹੈ ਹੁਣ?
ਆ ਵੀ ਤੇ ਫਿਰ ਐ ਨਾ ਉਧਰ ਫਿਰ ਆਪਾਂ ਨੂੰ ਐਂ ਜਿਵੇਂ ਮਿੱਟੀ ਲੱਗੀ ਆ ਉਧਰ ਐ ਲਾ ਵੀ ਵਿੱਚ ਵੜੂ ਜੀਰੀ ਦੇ, ਇੱਧਰ ਆਲੇ ਨੇ ਮਿੱਟੀ ਲਾ ਕੇ ਦੇਖੋ।
ਹਮ
ਹਾਂ।
ਇਸੀ ਘੱਗਰ ਤੋਂ ਵਾਪਸ। ਲੋਕੀ ਜੋਰਾਂ ਸ਼ੋਰਾਂ ਦੇ ਘੱਗਰ ਵੇਖਣ ਆਉਂਦੇ ਨੇ। ਪਾਣੀ ਤਾਂ ਘਟਿਆ ਕਹਿੰਦੇ ਨੇ,
ਕੋਈ ਕਹਿੰਦਾ ਵਧੀਆ, ਕੋਈ ਕਹਿੰਦਾ ਘਟਿਆ।
ਘਟਿਆ ਨਾ, ਸਮਝ ਨਹੀਂ ਆਉਂਦੀ। ਕਈ ਕਹਿੰਦੇ ਨੇ ਅੱਧਾ ਇੰਚ ਵੱਧ ਗਿਆ, ਕਈਆਂ ਨੂੰ ਕੀ ਪਤਾ ਲੱਗ ਜੇਗਾ ਅੱਧਾ ਇੰਚ ਵੱਧ ਗਿਆ। ਅੱਧਾ ਇੰਚ ਕੁ ਤਾਂ ਇੰਨਾ ਕੁ ਹੁੰਦਾ। ਫਿਰ ਵਾਪਸ ਹਾਰਨ ਬੜੇ ਮਾਰਦੇ ਆ। ਹੁਣ ਆ ਗਏ ਸੀ ਪਿੰਡ ਵਾਲੇ ਰਾਹ ਤੇ ਵਾਪਸ। ਆ ਗਏ ਮਾਸੀ ਪਾਰਸਲ ਲੈਣ।
ਲੈ ਲਿਆ ਸੀ ਪਾਰਸਲ, ਆਹ ਦੁਕਾਨ ਤੋਂ ਲੈਣਾ ਸੀ ਪਾਰਸਲ। ਆ ਰਿਹਾ ਪਾਰਸਲ। ਹੁਣ ਅਸੀਂ ਚੱਲੇ ਸਿੱਧਾ ਪਿੰਡ।
ਆ ਰਿਹਾ। ਪਰਮਨ ਕੇ ਵਾਲਾ ਪੱਪਾ ਉਹ ਮੈਂ ਤੂੰ ਮੇਰ ਕਰਕੇ ਮਾਰ ਦੂ ਕੋਈ ਸਾਲਾ ਲਾ
ਪਿੰਡ। ਬਸ ਸਾਡਾ ਅੱਜ ਦਾ ਵਲੋਗ ਕਿੱਡਾ ਕੋਈ, ਬਾਏ।